SC front (ਪੰਜਾਬ) ਵੱਲੋਂ ਜ਼ਿਲ੍ਹਾ Moga ਦੇ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦੇਣ ਲਈ ਅੱਜ ਇੱਕ ਮੋਟਰਸਾਈਕਲ ਰੈਲੀ Dharamkot ਤੋਂ Moga ਤੱਕ ਕੀਤੀ ਗਈ। ਇਸ ਰੈਲੀ ਦੇ ਵਿੱਚ ਵਿਸ਼ੇਸ਼ ਤੌਰ ਤੇ ਮਾਨਯੋਗ ਬਾਬਾ ਜੀ ਨਛੱਤਰ ਦਾਸ ਜੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਆ। ਨਾਲ ਉਹਨਾਂ ਦੇ ਐਸ ਸੀ ਫਰੰਟ ਦੇ ਚੇਅਰਮੈਨ ਡਾਕਟਰ ਰਣਜੀਤ ਸਿੰਘ ਜੀ, ਨਤੀਸ਼ ਭੀਮ ਜੀ ਵੀ ਨਾਲ ਪਹੁੰਚੇ ਹਨ। ਆਓ ਅੱਜ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਇਸ ਰੈਲੀ ਨੂੰ ਕਿਸ ਤਰ੍ਹਾਂ ਤਰੀਕੇ ਦੇ ਨਾਲ ਇੰਪਲੀਮੈਂਟ ਕਰਨਾ ਚਾਹੁੰਦੇ ਸੀ ਤੇ ਉਹਨਾਂ ਨੇ ਡੀਸੀ ਸਾਹਿਬ ਨਾਲ ਕਿਸ ਤਰੀਕੇ ਨਾਲ ਗੱਲ ਕੀਤੀ। ਬਾਬਾ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਦੇ ਉੱਤੇ। ਅੱਜ ਦੀ ਇਸ ਰੈਲੀ ਦਾ ਮੁੱਖ ਕਾਰਨ ਕੀ ਸੀਗਾ ਜੀ?
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਜੈ valmik, ਜੈ ਗੁਰੂ ਗਿਆਨਨਾਥ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਐਸ ਸੀ ਫਰੰਟ (ਪੰਜਾਬ) ਵੱਲੋਂ ਇੱਕ ਵਿਸ਼ਾਲ ਮੋਟਰਸਾਈਕਲ ਰੈਲੀ ਜਿਹੜੇ ਆਪਣੇ ਹੱਕਾਂ ਤੇ ਆਪਣੇ ਅਧਿਕਾਰਾਂ ਲਈ ਕੀਤੀ ਗਈ ਹੈ। 12.5% ਰਾਖਵਾਂਕਰਨ ਜਿਹੜਾ ਆ, ਮਾਣਯੋਗ ਸੁਪਰੀਮ ਕੋਰਟ ਵੱਲੋਂ ਡਾਇਰੈਕਸ਼ਨ ਹੋਣ ਤੋਂ ਬਾਅਦ, ਹੁਕਮ ਹੋਣ ਤੋਂ ਬਾਅਦ ਵੀ ਵੱਖ-ਵੱਖ ਸਟੇਟਾਂ ਨੇ ਜਿਹੜਾ ਲਾਗੂ ਕਰਤਾ, ਪਰ ਇੱਥੇ ਜਿਹੜਾ ਸ਼ਡਿਊਲ ਕਾਸਟਾਂ ਦੀ ਜਿਹੜੀ ਗਿਣਤੀ ਹੈ ਉਹ 40% ਤੋਂ ਪਲੱਸ ਹੈਗੀ, ਪਰ ਇੱਥੇ ਜਿਹੜਾ ਉਹ ਲਾਗੂ ਕਰਨ 'ਚ ਸਾਨੂੰ ਜੱਦੋਜਹਿਦ ਕਰਨੀ ਪੈ ਰਹੀ, ਸਾਨੂੰ ਸੰਘਰਸ਼ ਕਰਨਾ ਪੈ ਰਿਹਾ। ਇੱਥੋਂ ਦੀ ਜਿਹੜੀ ਹਾਕਮ ਸਰਕਾਰ ਹੈ, ਉਹਨੂੰ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਅਪੀਲ ਕਰਨਾ ਚਾਹੁੰਦੇ ਹਾਂ ਕਿ ਸਾਡੇ ਅਧਿਕਾਰਾਂ ਦੇ, ਸਾਡੇ ਹੱਕ ਜਿਹੜੇ ਹੈ ਉਹਨਾਂ ਨੂੰ ਲਾਗੂ ਕੀਤਾ ਜਾਵੇ, ਕਿਉਂਕਿ ਅਸੀਂ ਭੀਖ ਨਹੀਂ ਮੰਗ ਰਹੇ। ਅਸੀਂ ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਸਾਡੇ ਆਈਡਲ, ਉਹਨਾਂ ਨੇ ਜੋ ਸੰਵਿਧਾਨਕ ਰਾਈਟ ਦਿੱਤੇ ਆ, ਮਾਨਯੋਗ ਭਾਰਤ ਦੀ ਉੱਚ ਨਿਆਂਪਾਲਿਕਾ ਸੁਪਰੀਮ ਕੋਰਟ ਦੇ ਜੋ ਆਦੇਸ਼ ਹੋਏ, ਜੋ ਨਿਰਦੇਸ਼ ਹੋਏ ਨੇ, ਉਹਨਾਂ ਨੂੰ ਅਸੀਂ ਲਾਗੂ ਕਰਾਉਣ ਲਈ ਜ਼ਿਲ੍ਹਾ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਲੈ ਕੇ ਆਏ ਆ, ਉਹ ਉਹਨਾਂ ਨੂੰ ਦਿੱਤਾ ਗਿਆ। ਸਾਰਾ ਸਮਾਜ ਦੇ ਉਹ ਅਣਥੱਕ ਯੋਧੇ ਜਰਨੈਲ ਜਿਹੜੇ ਹੈ, ਜਿਹੜੇ ਆਪਣੇ ਕੌਮ, ਆਪਣੇ ਲੋਕਾਂ ਦੀ ਅਗਵਾਈ ਕਰਦੇ ਆ, ਉਹ ਅੱਜ ਜਿਹੜਾ ਆ ਇੱਥੇ ਡੀਸੀ ਆਫਿਸ ਵਿਖੇ ਪਹੁੰਚੇ।
ਇਸ ਵਕਤ ਮੇਰੇ ਨਾਲ ਚੇਅਰਮੈਨ ਸਾਹਿਬ ਵੀ ਹੈ ਐਸ ਸੀ ਫਰੰਟ ਤੋਂ। ਮੈਂ ਉਹਨਾਂ ਨੂੰ ਪੁੱਛਣਾ ਚਾਹੂੰਗਾ ਵੀ ਕਿਹੜੇ ਕਿਹੜੇ ਮੁੱਦੇ ਲੈ ਕੇ ਤੁਸੀਂ ਇੱਥੇ ਆਏ ਸੀਗੇ?
ਦੇਖੋ, ਸਭ ਤੋਂ ਵੱਡਾ ਸਾਡਾ ਮੁੱਦਾ ਸੀਗਾ ਅੱਜ ਦਾ 12.5% ਰਾਖਵਾਂਕਰਨ ਲਾਗੂ ਕਰਨ ਸੰਬੰਧ ਵਿੱਚ। ਐਕਟ 2006 ਜਿਹੜਾ ਹੈਗਾ majhbi ਸਿੱਖ ਤੇ valmik ਭਾਈਚਾਰੇ ਨੂੰ 12.5% ਇੱਕ ਅਲੱਗ ਜਿਹੜਾ ਹੈਗਾ ਆ ਖੜਾ ਕਰਦਾ। ਉਹਦੇ ਵਿੱਚ ਹੋਇਆ ਕੀ ਹੈ ਕਿ ਪੰਜਾਬ ਦੇ ਵਿੱਚ ਕਾਗਜ਼ਾਂ ਦੇ ਵਿੱਚ ਇੰਪਲੀਮੈਂਟ ਕਰ ਦਿੱਤਾ ਗਿਆ ਕਿ ਚਲੋ ਜੀ majhbi ਸਿੱਖ ਤੇ valmik ਭਾਈਚਾਰੇ ਨੂੰ ਅਸੀਂ ਦੇ ਦਿੱਤਾ ਇਹ ਚੀਜ਼ਾਂ, ਪਰ ਹੋਇਆ ਕੀ ਹੈ ਵੀ ਜਿਹੜੇ ਕਾਲਮ ਹੈ ਉਹ ਫਿਰ ਅਦਰ ਕਾਸਟ ਦੇ ਭਰ ਦਿੱਤੇ ਜਾਂਦੇ ਆ। ਸਾਡੇ ਬੱਚੇ ਜਿਹੜੇ ਹੈਗੇ, ਜਿਨ੍ਹਾਂ ਨੇ ਐਮਏ ਬੀਐਡ ਕੀਤੀ ਹੈ, ਐਮਫਿਲ ਕੀਤੀ ਹੈ, ਐਮਟੈਕ ਕੀਤੀ ਹੈ, ਉਹ ਦਿਹਾੜੀਆਂ ਕਰੀ ਜਾਂਦੇ ਆ। ਸਾਡਾ ਜਿਹੜਾ ਰਾਖਵਾਂਕਰਨ ਉਹ ਕੋਈ ਹੋਰ ਖਾਈ ਜਾਂਦਾ ਆ। ਸੋ ਪੰਜਾਬ ਸਰਕਾਰ ਜਿਹੜੀ ਹੈਗੀ ਹੈ ਇਸ ਦੇ ਉੱਤੇ ਪੂਰਾ ਧਿਆਨ ਦੇਵੇ ਆਉਣ ਵਾਲੇ ਦਿਨਾਂ ਦੇ ਵਿੱਚ, ਨਹੀਂ ਤੇ ਇਸ ਦੇ ਉੱਤੇ ਤਿੱਖਾ ਸੰਘਰਸ਼ ਕਰਾਂਗੇ।
ਸਰਕਾਰ ਦੀ ਦਲਿਤ ਭਾਈਚਾਰੇ ਲਈ ਕਾਰਗੁਜ਼ਾਰੀ ਨੂੰ ਕਿਸ ਤਰੀਕੇ ਨਾਲ ਦੇਖਦੇ? 3 ਸਾਲ ਹੋ ਗਏ ਇਸ ਸਰਕਾਰ ਬਣੀ।
ਇਹਨਾਂ ਦੀ ਇਹੀ ਕਹਿ ਸਕਦਾ ਜੀ ਕਿ ਬਾਬਾ ਸਾਹਿਬ ਦੀ ਫੋਟੋ ਜ਼ਰੂਰ ਲਾਉਂਦੇ ਆ, ਪਰ ਇਹਨਾਂ ਦੇ ਮਨ 'ਚ ਤੁਲਸੀਦਾਸ ਹੈਗਾ, ਜਿਹੜਾ ਕਹਿੰਦਾ ਡੋਲ ਗਵਾਰ ਸ਼ੂਦਰ ਪਸ਼ੂ ਨਾਰੀ ਸਕਲ ਤਾੜਨ ਕੇ ਅਧਿਕਾਰੀ। ਪਿਛਲੇ 3 ਸਾਲ ਦੇ ਵਿੱਚ ਲਾਹ ਅਫਸਰਾਂ ਦੇ ਟਾਈਮ ਐਸਸੀ ਸਮਾਜ ਨੂੰ ਮੰਦਬੁੱਧੀ ਤੋਂ ਹੋਈ ਘਟਨਾਵਾਂ ਸ਼ੁਰੂ ਹੁੰਦੀਆਂ ਲਗਾਤਾਰ ਵੱਧਦੀਆਂ ਗਈਆਂ।
ਰਾਖਵਾਂਕਰਨ ਦੇ ਜਾਅਲੀ ਸਰਟੀਫਿਕੇਟ ਦੇ ਮੁੱਦੇ ਤੇ ਮੋਹਾਲੀ ਸੰਤ ਜੀ ਵੀ ਉੱਥੇ ਸਨ। 2-3 ਮਹੀਨੇ ਆਪਣੇ ਸਮਾਜ ਜਿਹੜਾ ਵਾ ਬੈਠਾ ਰਿਹਾ, ਮੁੱਖ ਮੰਤਰੀ ਇੱਕ ਮੀਟਿੰਗ ਦੇਣ ਨੂੰ ਤਿਆਰ ਨਹੀਂ ਹੋਇਆ। ਦਲਿਤ ਮਜ਼ਦੂਰ ਸੰਗਰੂਰ ਦੇ ਵਿੱਚ ਇਹਨਾਂ ਦੀ ਕੋਠੀ ਦੇ ਬਾਹਰ ਲਗਾਤਾਰ ਕਈ ਮਹੀਨੇ ਬੈਠੇ ਰਹੇ, ਡਾਂਗਾਂ ਪਈਆਂ, ਸਭ ਕੁਝ ਹੋਇਆ, ਮੁੱਖ ਮੰਤਰੀ ਫੇਰ ਇੱਕ ਮੀਟਿੰਗ ਦੇਣ ਨੂੰ ਤਿਆਰ ਨਹੀਂ ਹੋਇਆ। ਮੁੱਖ ਮੰਤਰੀ ਨੂੰ ਕਿਸਾਨ ਇੱਕ ਛੋਟੀ ਜਿਹੀ ਚੁੰਡੀ ਭੋੜ ਦੇਣ ਤੇ ਕਿਸਾਨਾਂ ਦੇ ਅੱਗੇ ਲੰਮੇ ਪੈਣ ਨੂੰ ਤਿਆਰ ਹੈ ਔਰ ਸੱਚਮੁੱਚ ਉਹ ਮਿੱਤਰ ਕੀੜਾ ਹੈਗਾ ਉਹਨਾਂ ਦਾ, ਔਰ ਮਿੱਤਰ ਕੀੜੇ ਫੇਰ ਵੀ ਅੰਦੋਲਨ ਕਰ ਰਹੇ ਆ। ਪਰ ਦਲਿਤ ਮਜ਼ਦੂਰਾਂ ਦੇ ਹਾਲਾਤ ਇਹ ਨੇ ਜੀ ਕਿ ਅੱਜ ਵੀ ਡੀਸੀ ਰੇਟ ਜਿਹੜਾ ਵਾ, ਜਿਸ ਇਹੀ ਸਰਕਾਰ ਦਿੱਲੀ 'ਚ ਸੀ 18,000 ਰੁਪਈਆ ਕਰਤਾ ਗਿਆ, ਇੱਥੇ ਦਲਿਤ ਮਜ਼ਦੂਰ ਨੂੰ 9500 ਰੁਪਏ ਦੇ ਵਿੱਚ ਸੰਤਾਪ ਝੱਲਣਾ ਪੈ ਰਿਹਾ ਵਾ। ਹਰ ਉਹ ਹੱਕ ਜਿਹੜਾ ਵਾ ਸਾਨੂੰ ਧਰਨੇ ਲਾ ਕੇ ਮਿਲ ਰਿਹਾ ਜੇ, ਛੋਟੇ ਛੋਟੇ ਹੱਕ ਥਾਣਿਆਂ ਦੇ ਬਾਹਰ ਐਟਰੋਸਿਟੀ ਵੇਖ ਸਕਦੇ ਜੇ। ਪਿੰਡ ਚੰਦਭਾਨ ਦੀ ਘਟਨਾਵਾਂ ਦੇ ਵਿੱਚ ਤੁਸੀਂ ਕਦੇ ਮੁੱਖ ਮੰਤਰੀ ਦੇ ਮੂੰਹੋਂ ਕੋਈ ਬਿਆਨ ਸੁਣਿਆ? ਸਾਡੇ ਨਾਲੋਂ ਤਾਂ ਚੰਗਾ ਤੇ ਕਰਨਲ ਆ, ਕਰਨਲ ਦੀ ਵਹੁਟੀ ਹੈ ਜਿਹਨੂੰ ਮੁੱਖ ਮੰਤਰੀ ਸੁਣ ਤੇ ਰਿਹਾ। ਸਾਡੇ ਭੈਣਾਂ ਜਿਹੜੀਆਂ ਨੇ, ਸਾਡੀਆਂ ਮਾਵਾਂ ਜਿਹੜੀਆਂ ਵਾ, ਉਹ ਬਾਜ਼ਾਰ ਦੇ ਵਿੱਚ ਸਰੇ ਬਾਜ਼ਾਰ ਕੁੱਟੀਆਂ ਗਈਆਂ, ਪੁਲਿਸ ਪ੍ਰਸ਼ਾਸਨ ਵੱਲੋਂ ਕੁੱਟੀਆਂ ਗਈਆਂ, ਅਖੌਤੀ ਉੱਚ ਜਾਤੀਆਂ ਵੱਲੋਂ ਕੁੱਟੀਆਂ ਗਈਆਂ, ਕਿਸੇ ਦੇ ਮੂੰਹੋਂ ਬੋਲ ਨਿਕਲਿਆ? ਪਿੰਡ ਦਾਨ ਸਿੰਘ ਵਾਲਾ ਦੇ ਵਿੱਚ ਸਾਡੇ ਘਰ ਤੱਕ ਸਾੜ ਤੇ ਗਏ, ਕਿਸੇ ਦੇ ਮੂੰਹੋਂ ਬੋਲ ਨਿਕਲਿਆ? ਪੂਰੀ ਦੀ ਪੂਰੀ ਤਰ੍ਹਾਂ ਦਲਿਤ ਵਿਰੋਧੀ ਸਰਕਾਰ ਹੈ, ਜਿਹਨੂੰ ਆਪਾਂ ਇਤਿਹਾਸਿਕ ਤੌਰ ਤੇ 29 ਸੀਟਾਂ ਦਿੱਤੀਆਂ 34 ਚੋਂ, ਔਰ 60 ਦਾ ਟਾਰਗੇਟ ਹੁੰਦਾ ਮੈਜੋਰਟੀ ਦਾ। ਮੁੱਖ ਮੰਤਰੀ 2007 ਚ 27 ਚ ਮੰਨ ਕੇ ਚੱਲੇ ਕਿ ਦਲਿਤ ਸਮਾਜ ਇਹਨਾਂ ਨੂੰ ਆਵਾਜ਼ ਦੇਗਾ, ਜਵਾਬ ਦੇਗਾ, ਇਹ ਸਵਾਲ ਪੁੱਛਣਗੇ। ਔਰ ਸਾਡੇ ਸਵਾਲ ਜਿਹੜੇ ਉਹਨਾਂ 'ਚ ਮੈਂ ਕਲੈਰਿਟੀ ਥੋੜ੍ਹੀ ਜਿਹੀ ਨਾਲ ਪ੍ਰੋਸੈਸ ਸ਼ੁਰੂ ਕਰ ਦਿਆਂਗਾ। ਜਿੱਥੇ ਨੌਕਰੀਆਂ ਤੇ ਐਸਸੀ ਫਰੰਟ ਆਵਾਜ਼ ਵੱਡੀ ਚੱਕ ਰਿਹਾ, ਉੱਥੇ ਐਸਸੀ ਫਰੰਟ ਔਰ ਸਮੂਹ ਜਥੇਬੰਦੀਆਂ ਦਾ ਕਹਿਣਾ ਹੈ ਕਿ ਨੌਕਰੀ ਨੂੰ ਜਾਣ ਦਾ ਤਰੀਕਾ ਜਿਹੜਾ ਸਿੱਖਿਆ ਵਾ, ਸਿੱਖਿਆ ਦੇ ਵਿੱਚ 12.5% ਸਾਡਾ ਰਾਖਵਾਂਕਰਨ ਪੱਕਾ ਹੋਣਾ ਚਾਹੀਦਾ। ਔਰ ਇਹਦੇ ਪਿੱਛੇ ਰੈਸ਼ਨਲ ਡਾਟਾ ਵਾ, ਇਹ ਨਹੀਂ ਕਿ ਆਪਾਂ ਹਵਾ ਹਵਾਈ ਗੱਲਾਂ ਕਰ ਰਹੇ ਹਾਂ। ਮਾਝਾ ਤੇ ਮਾਲਵੇ ਦੇ ਵਿੱਚ valmik majhbi ਸਿੱਖ ਸਮਾਜ ਟੋਟਲ ਮਾਰਜਨਲਾਈਜ਼ਡ ਹੈ, ਕੰਧ ਨਾਲ ਲੱਗਾ ਆ, ਅੰਤਿਮ ਪੰਕਤੀ ਹੈਗਾ। ਜੇ ਉਹਨਾਂ ਦੇ ਬੱਚਿਆਂ ਨੂੰ ਆਪਾਂ ਹਾਇਰ ਡਿਗਰੀ ਦੇ ਵਿੱਚ ਉਹਨਾਂ ਦੀ ਸੀਟਾਂ ਰਾਖਵਾਂ ਹੀ ਨਹੀਂ ਕਰਨਗੇ ਤੇ ਨੌਕਰੀ ਤੇ ਫਿਰ ਹਜ਼ਾਰਾਂ ਕਿਲੋਮੀਟਰ ਦੂਰ ਹੈਗੀ ਹੈ। ਉਹਦੇ 'ਚ ਰਾਖਵਾਂਕਰਨ ਦੇ ਦਿੱਤਾ, ਉਹਦਾ ਰਸਤਾ ਜਿਹੜਾ ਵਾ, education is the only way to go to the good employment, ਤੇ ਗੁੱਡ EMPLOYMENT ਜੇ ਲੈਣੀ ਹੈ ਤੇ ਉਹਦੇ ਲਈ 12.5% valmik majhbi ਸਿੱਖ ਸਮਾਜ ਦਾ ਹਾਇਰ ਐਜੂਕੇਸ਼ਨ ਦੇ ਵਿੱਚ ਜਲਦ ਤੋਂ ਜਲਦ ਲਾਗੂ ਕੀਤਾ ਜਾਵੇ।
ਇੱਕ ਬੇਜ਼ਮੀਨੇ ਮਤਲਬ ਜਿਹੜੇ ਆਪਣੇ ਲੋਕ ਸੀਗੇ, ਤੁਸੀਂ ਗੱਲ ਕਰ ਰਹੇ ਸੀ ਦਲਿਤ ਸਮਾਜ ਨੂੰ ਬੇਜ਼ਮੀਨੇ ਨੂੰ ਜ਼ਮੀਨਾਂ ਦਾ, ਉਹ ਮੁੱਦਾ ਕੀ ਸੀ?
ਉਹ ਇਹ ਆ ਜੀ, ਅਸੀਂ ਲੈਂਡ ਸੀਲਿੰਗ ਐਕਟ ਦੇ ਉੱਤੇ ਪਿਛਲੇ ਕਾਫੀ ਸਮੇਂ ਦੇ ਉੱਤੋਂ ਡੀਸੀ ਸਾਹਿਬਾਂ ਨੂੰ ਮੰਗ ਪੱਤਰ ਦਿੰਦੇ ਆ ਰਹੇ ਆ। ਉਹਦੇ ਵਿੱਚ ਕੀ ਆ ਵੀ ਸੰਵਿਧਾਨ ਜਿਹੜਾ 17 ਕਿੱਲੇ ਤੋਂ ਵੱਧ ਕੇ ਕੋਈ ਵੀ ਜ਼ਮੀਨ ਨਹੀਂ ਰੱਖ ਸਕਦਾ, ਪਰ 1947 ਦਾ ਕਹਿਣ ਨੂੰ ਦੇਸ਼ ਆਜ਼ਾਦ ਹੋ ਚੁੱਕਾ 1947 ਦਾ, ਪਰ ਅਸੀਂ ਜਿਹੜਾ ਹੈਗਾ ਜੇ ਸਾਡੀਆਂ ਫਾਈਨੈਂਸ਼ੀਅਲੀ ਪ੍ਰੋਬਲਮਸ ਜਿਹੜੀਆਂ ਹੈਗੀਆਂ, ਨੌਕਰੀਆਂ ਦੀਆਂ ਪ੍ਰੋਬਲਮਸ ਨੇ, ਐਜੂਕੇਸ਼ਨ ਦੀ ਪ੍ਰੋਬਲਮਸ ਨੇ, ਸਾਡੀ ਧਾਰਮਿਕ ਜਿਹੜੀ ਹੈਗੀ ਆ ਆਜ਼ਾਦੀ ਆ, ਜਿੰਨਾ ਚਿਰ ਸਾਨੂੰ ਉਹ ਨਹੀਂ ਚੀਜ਼ਾਂ ਨਹੀਂ ਪ੍ਰਾਪਤ ਹੁੰਦੀਆਂ, ਅਸੀਂ ਕਿੱਦਾਂ ਜਿਹੜਾ ਹੈਗਾ ਕਹੀਏ ਕਿ ਅਸੀਂ ਆਜ਼ਾਦ ਹੋ ਚੁੱਕੇ ਹਾਂ? ਅਸੀਂ ਉਸੇ ਹੀ ਤਰੀਕਾ ਹਜੇ ਫਸ ਕੇ ਬੈਠੇ ਹਾਂ। ਉਹ ਜਿਹੜਾ ਐਕਟ ਹੈ ਉਹ 17 ਕਿੱਲੇ ਤੋਂ ਵੱਧ ਕੇ ਕੋਈ ਵੀ ਇਨਸਾਨ ਪੰਜਾਬ ਦੇ ਵਿੱਚ ਜ਼ਮੀਨ ਨਹੀਂ ਰੱਖ ਸਕਦਾ, ਤੇ ਅੱਜ ਵੀ 2-200 ਕਿੱਲਾ ਲੋਕਾਂ ਕੋਲ ਜ਼ਮੀਨਾਂ ਆ, 5-500 ਕਿੱਲਾ ਜ਼ਮੀਨਾਂ। ਔਰ ਪਰ ਵਿਡੰਬਣਾ ਇਹ ਆ ਵੀ ਜਿਹੜੇ 500 ਕਿੱਲੇ ਵਾਲੇ ਨੂੰ ਆ, ਉਹਨੂੰ ਵੀ ਮੋਟਰ ਦੀ ਜਿਹੜੀ ਹੈਗੀ ਆ ਬਿਜਲੀ ਸਪਲਾਈ ਬਿਲਕੁਲ ਫ੍ਰੀ ਆ, ਚਾਹੇ ਉਹਦੇ ਵਿੱਚ 10 ਮੋਟਰਾਂ ਲੱਗੀਆਂ ਚਾਹੇ 20 ਲੱਗੀਆਂ। ਔਰ ਦੂਸਰੇ ਤੁਸੀਂ ਪਾਸੇ ਦੇਖੋ ਕਿ ਜੇ ਕਿ ਐਸਸੀ ਬੰਦੇ ਵਾਸਤੇ 300 ਯੂਨਿਟ ਜਿਹੜੀ ਬਿਜਲੀ ਦੀ ਮਾਫੀ ਦਿੱਤੀ ਗਈ ਹੈ, ਉਹਦੇ ਵਿੱਚ ਕੰਡੀਸ਼ਨ ਕੀ ਆ? ਏਸੀ ਨਹੀਂ ਤੁਹਾਡੇ ਘਰੇ ਲੱਗਾ ਹੋਣਾ ਚਾਹੀਦਾ, ਮੋਟਰ ਨਹੀਂ ਤੁਹਾਡੇ ਘਰੇ ਲੱਗੀ ਹੋਣੀ ਚਾਹੀਦੀ। ਇਹੋ ਜਿਹੀਆਂ ਕੰਡੀਸ਼ਨਾਂ। ਕੀ ਤੁਸੀਂ ਕਿਸਾਨਾਂ ਨੂੰ ਜਾ ਕੇ ਪੁੱਛਿਆ? ਕੀ ਤੁਸੀਂ ਜਿਹੜੇ ਇੰਡਸਟਰੀਅਲਸ ਜਿਹੜੇ ਲੋਕ ਨੇ ਉਹਨਾਂ ਨੂੰ ਜਾ ਕੇ ਪੁੱਛਿਆ? ਉਹਨਾਂ ਦੇ ਕੰਡੀਸ਼ਨਾਂ ਲਾਗੂ ਹੁੰਦੀਆਂ? ਕੋਈ ਨਹੀਂ ਹੈਗੀਆਂ। ਬਸ ਸਾਨੂੰ ਹੀ ਚੱਕੀ ਦੇ ਵਿੱਚ ਜਿਹੜਾ ਪੀਸ ਕੇ ਰੱਖਿਆ ਗਿਆ ਤਾਂ ਕਿ ਅਸੀਂ ਜਦੋਂ ਵੀ ਮੂੰਹ ਖੋਲੀਏ, ਇਹ ਛੋਟੀਆਂ ਮੰਗਾਂ ਤੇ ਮੂੰਹ ਖੋਲੀਏ, ਅਸੀਂ ਵੱਡੀ ਮੰਗ ਨਾ ਉਠਾ ਸਕੀਏ। ਪਰ ਮੈਂ ਆਪਣੇ ਮਾਧਿਅਮ ਰਾਹੀਂ ਸਾਰੀਆਂ ਹੀ ਪੰਜਾਬ ਦੀਆਂ ਸ਼ਡਿਊਲਡ ਕਾਸਟ ਜਥੇਬੰਦੀਆਂ ਨੂੰ ਬੇਨਤੀ ਕਰਾਂ ਕਿ ਤੁਹਾਡਾ ਮੁੱਖ ਜਿਹੜਾ ਏਜੰਡਾ ਆ ਉਹ ਲੈਂਡ ਸੀਲਿੰਗ ਐਕਟ ਹੋਣਾ ਚਾਹੀਦਾ ਆ, ਕਿਉਂਕਿ ਸਾਡੀਆਂ ਪਿੰਡਾਂ ਦੇ ਵਿੱਚ ਭੈਣਾਂ ਦੇ ਨਾਲ, ਬੱਚੀਆਂ ਦੇ ਨਾਲ, ਮਾਤਾਵਾਂ ਦੇ ਨਾਲ ਜੋ ਪੱਠੇ ਲੈਣ ਜਾਂਦੀਆਂ, ਉਹਨਾਂ ਨਾਲ ਜੋ ਜਲੀਲਪੁਣਾ ਕੀਤਾ ਗਈਆਂ, ਕਈ ਜਗ੍ਹਾ ਦੇ ਉੱਤੇ ਇਹ ਚੀਜ਼ਾਂ ਖਬਰਾਂ ਬਾਹਰ ਨਿਕਲ ਕੇ ਆਈਆਂ ਆ ਵੀ ਜਿਹੜਾ ਹੈਗਾ ਉਹਨਾਂ ਦਾ ਦੁਰਵਿਵਹਾਰ ਕੀਤਾ ਗਿਆ। ਜੇਕਰ ਸਾਡੀ ਖੁਦ ਦੀ ਜ਼ਮੀਨ ਹੋਊਗੀ, ਚਾਹੇ 2 ਕਿੱਲੇ ਹੋਵੇ, ਚਾਹੇ 4 ਕਨਾਲਾਂ ਸਾਡੇ ਹਿੱਸੇ ਚ ਆਉਣ, ਘੱਟੋ ਘੱਟ ਅਸੀਂ ਆਪਦੀ ਬੀਜ ਕੇ ਖਾਣ ਜੋਗੇ ਤਾਂ ਹੋਈਏ। ਸੋ ਸਾਡਾ ਇਹ ਸੰਵਿਧਾਨਿਕ ਹੱਕ ਆ, ਸਰਕਾਰ ਇਸ ਨੂੰ ਜ਼ਿਆਦਾ ਸਮੇਂ ਤੱਕ ਦਬਾ ਕੇ ਨਹੀਂ ਰੱਖ ਸਕਦੀ। ਜਿਹੜਾ ਹੈਗਾ ਉਮੀਦ ਸਰਕਾਰ ਭੁੱਲ ਜਾਵੇ ਕਿ ਹੁਣ ਅੱਗੇ ਵਾਂਗੂ ਇਹ ਸ਼ਾਂਤ ਲੋਕ ਬੈਠੇ ਰਹਿਣਗੇ। ਹੁਣ ਸਿਰਾਂ ਉੱਤੋਂ ਦੀ ਪਾਣੀ ਲੰਘ ਚੁੱਕਾ ਆ। ਅਸੀਂ ਕਿਸੇ ਦੀ ਜ਼ਮੀਨ ਥੋੜਾ ਕਿਹੜਾ ਕਿਸੇ ਸਾਨੂੰ ਖੋਹ ਕੇ ਸਾਨੂੰ ਦੇ ਦਿਓ, ਪਰ ਜੋ ਸੰਵਿਧਾਨ ਕਹਿੰਦਾ ਅਸੀਂ ਤਾਂ ਉਸ ਢਾਂਚੇ ਨੂੰ ਮੰਨਦੇ ਆ ਨਾ। ਸੋ ਇਹ ਜਿਹੜਾ ਹੈਗਾ ਆ, ਇਹ ਸੀਐਮ ਨੂੰ ਵੀ ਚਾਹੀਦਾ ਤੇ ਪੀਐਮ ਨੂੰ ਵੀ ਚਾਹੀਦਾ ਇਸ ਦੇ ਉੱਤੇ ਸੰਗਿਆਨ ਲੈਣ ਅਤੇ ਗਰੀਬ ਲੋਕਾਂ ਦੀ ਜਿਹੜੀ ਬਹੁਤ ਸੰਖਿਅਕ ਆਬਾਦੀ ਆ ਭਾਰਤ ਦੇਸ਼ ਦੇ ਅੰਦਰ, ਉਹ ਸਾਨੂੰ ਬੁਨਿਆਦੀ ਜਿਹੜੀਆਂ ਹੈਗੀਆਂ ਸਹੂਲਤਾਂ ਦਿੱਤੀਆਂ ਜਾਣ। ਔਰ ਪੰਜਾਬ ਦੇ ਵਿੱਚ ਖਾਸ ਕਰਕੇ ਬਹੁਤ ਵੱਡੀ ਜਿਹੜੀ ਸ਼ਡਿਊਲਡ ਕਾਸਟ ਲੋਕਾਂ ਦੀ ਆਬਾਦੀ ਆ, ਸਾਨੂੰ ਅਸੀਂ ਆਪਦੇ ਹੱਕ ਲੈ ਕੇ ਰਵਾਂਗੇ।
ਬਾਬਾ ਜੀ, ਮੇਰਾ ਆਖਰੀ ਸਵਾਲ ਹੈਗਾ ਤੁਹਾਨੂੰ, ਜਦੋਂ ਵੀ ਇਲੈਕਸ਼ਨ ਨੇੜੇ ਆਉਂਦੇ ਆ, ਸਾਡੇ 30 35 ਜਿਹੜੇ ਵਿਧਾਇਕ ਹੈਗੇ ਉਹ ਦਲਿਤ ਸਮਾਜ ਦੇ ਨਾਲ ਆ, ਉਹ ਬਾਬਾ ਜੀ ਦੇ ਜਗ੍ਹਾ ਤੇ ਜਾ ਕੇ ਉੱਥੇ ਮੱਥਾ ਟੇਕਦੇ, ਨਤਮਸਤਕ ਹੁੰਦੇ ਆ। ਵੋਟਾਂ ਤੋਂ ਬਾਅਦ ਜਦੋਂ ਜਿੱਤ ਜਾਂਦੇ ਆ, ਉਹਨਾਂ ਨੂੰ ਸਮਾਜ ਦਾ ਚੇਤਾ ਨਹੀਂ ਆਉਂਦਾਗਾ, ਉਹ ਸਮਾਜ ਦੇ ਵਿੱਚ ਕੋਈ ਮਤਲਬ ਵਿਚਰਦੇ ਨਹੀਂ ਹੈਗੇ। ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੋ, ਉਹਨਾਂ ਨੂੰ ਮੈਸੇਜ ਦੇਣਾ ਚਾਹੋ?
ਮੈਂ ਇੱਥੇ ਦੱਸਣਾ ਚਾਹੁੰਦਾ ਕਿ ਇੱਕ ਸੀਰੀ ਤੁਸੀਂ ਦੇਖਿਆ ਹੋਣਾ ਜਿਹੜਾ ਪਿੰਡਾਂ 'ਚ ਜੱਟਾਂ ਦੀਆਂ ਦਿਹਾੜੀ ਪੂਣਾ ਕਰਦਾ, ਇਹ ਉਹ ਜਿਹੜੀ ਆ ਕੀੜਾ ਇਹਨਾਂ ਦੇ ਅੰਦਰ ਹੈ। ਇਹ ਅੱਜ ਸਰਕਾਰ ਦਾ ਸੀਰੀ ਪੁਣਾ ਕਰ ਰਿਹਾ, ਸਰਕਾਰ ਦੇ ਸੀਰੀ ਹੈ, ਆਪਣੇ ਲੋਕਾਂ ਦੀ ਗੱਲ ਨਹੀਂ ਕਰਨਾ ਚਾਹੁੰਦੇ, ਆਪਣੇ ਲੋਕਾਂ ਤੋਂ ਜਿੱਤ ਕੇ ਜਾਂਦੇ ਆ। ਇਹ ਝੰਡੀ ਵਾਲੀ ਕਾਰ ਦੇ ਵਿੱਚ ਜਦੋਂ ਬਹਿ ਜਾਂਦੇ ਆ, ਸ਼ੈਡੂਲ ਕਾਸਟ ਭਾਈਚਾਰਾ ਇਹਨਾਂ ਲਈ ਕੋਈ ਮਾਇਨੇ ਨਹੀਂ ਰੱਖਦਾ। ਇਸ ਕਰਕੇ ਇਹਨਾਂ ਨੂੰ ਹਾਂ, ਇੱਕ ਇਸੇ ਕਰਕੇ ਹੀ ਅਸੀਂ ਇਹ ਜਿਹੜੀਆਂ ਗੱਲਾਂ ਕਰ ਰਹੇ ਹਾਂ, ਕਿਉਂਕਿ ਇਹ ਜਿਹੜਾ ਚੰਨੀ ਹੈਗਾ ਜਾਂ ਕੋਈ ਵੀ ਹੈ, ਜਦੋਂ
ਚੰਨੀ ਨੇ ਵੀ ਨਹੀਂ ਖੋਲੇ ਚੰਨੀ ਬਾਰੇ। ਚੰਨੀ ਨੇ ਦੇਖੋ ਜੀ, ਹਰ ਇੱਕ ਜਿਹੜਾ ਹੈਗਾ ਹੁਣ ਸੰਸਦ ਵਿੱਚ ਜਦ ਵੀ ਬੋਲਦਾ, ਉਹ ਸਿਰਫ ਕਿਸਾਨਾਂ ਲਈ ਮੂੰਹ ਖੋਲਦਾ, ਕਿਸਾਨ ਮਰ ਗਏ, ਕਿਸਾਨਾਂ ਨੂੰ ਕੁੱਟਤਾ। ਉਹ ਸਾਨੂੰ ਸਮਝ ਨਹੀਂ ਆਉਂਦੀ, ਉਹ ਭਲਿਆ ਮਾਨਸਾ ਵੀ ਤੂੰ ਸਾਡੀਆਂ ਵੋਟਾਂ ਨਾਲ ਬਣਿਆ। ਅਸੀਂ ਇਹ ਨਹੀਂ ਕਹਿੰਦੇ ਤੂੰ ਚੱਲ ਇੱਕ ਇਨਸਾਨੀਅਤ ਨਾਤੇ ਜੇ ਤੂੰ ਦੀ ਆਵਾਜ਼ ਉਠਾਉਣੀ ਉਠਾ, ਪਰ ਜੇ ਤੂੰ ਆਪਦੇ ਭਾਈਚਾਰੇ ਦੀਆਂ ਸਾਡੀਆਂ ਵੋਟਾਂ ਲੈ ਕੇ ਸਾਡੇ ਚੋਂ ਨਿਕਲ ਕੇ ਤੇ ਤੂੰ ਤੇਰੀ ਗਲ ਦਾ ਜਿਹੜਾ ਹੈਗਾ ਸੰਗਲ ਜਿਹੜਾ ਹੈਗਾ ਤੂੰ ਉਹਨਾਂ ਦਾ ਪਾਇਆ ਹੋਇਆ ਆ। ਸੋ ਇਹੋ ਜਿਹੇ ਸਾਨੂੰ ਨੇਤਾ ਦੀ ਕੋਈ ਲੋੜ ਨਹੀਂ ਤੇ ਜੇ ਸੀਰੀਆਂ ਦੀ ਸਾਨੂੰ ਕੋਈ ਲੋੜ ਨਹੀਂ ਇਹੋ ਜਿਹੀ।
ਸੀਰੀਆਂ।
ਜਿਹੜਾ ਸਾਡੇ ਸਮਾਜ ਦੀ ਆਵਾਜ਼ ਨੂੰ ਬੁਲੰਦ ਕਰੂਗਾ ਸਾਡਾ ਲੀਡਰ, ਅਸੀਂ ਉਹਨੂੰ ਮੰਨਦੇ ਹਾਂ। ਅਸੀਂ ਇਹੋ ਜਿਹੇ ਪਿਛਲੱਗੂ ਬੰਦੇ ਨੂੰ ਨਹੀਂ ਅਸੀਂ ਲੀਡਰ ਲੂਡਰ ਮੰਨਦੇ ਕਿ।
ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹਨਾਂ ਡਟਵਾਂ ਵਿਰੋਧ ਕਰਾਂਗੇ। ਪਿੰਡਾਂ 'ਚ ਸਾਨੂੰ ਵੜ ਕੇ ਵਿਖਾਉਣ, ਉਹ ਜ਼ਮਾਨੇ ਗਏ ਚਲੇ। ਹੁਣ ਅਸੀਂ ਗਲ ਦੇ ਵਿੱਚ ਸਾਫਾ ਪਾ ਕੇ, ਮੈਂ ਆਪਦੇ ਮਾਧਿਅਮ ਰਾਹੀਂ ਦੱਸਦਾ, ਗਲ ਦੇ ਵਿੱਚ ਸਾਫਾ ਪਾ ਕੇ ਘੜੀਸਾਂਗੇ ਜਿਹੜਾ ਜੇ ਸਾਡੀ ਆਵਾਜ਼ ਨਾ ਉਠਾਊਗਾ। ਇਹ ਜਿੰਨੇ ਵੀ ਜਿਹੜੇ ਐਮਪੀ ਐਮਐਲਏ ਆ, ਧਿਆਨ ਨਾਲ ਮੇਰੀ ਗੱਲ ਸੁਣ ਲਓ, ਆਉਣ ਵਾਲੇ ਦਿਨਾਂ ਦੇ ਵਿੱਚ ਆਓ ਤੁਸੀਂ ਐਸਸੀ ਲੋਕਾਂ ਦੇ ਘਰਾਂ ਦੇ ਵਿੱਚ, ਤੁਹਾਡੀ ਉਹ ਦੁਰਦਸ਼ਾ ਕਰਾਂਗੇ ਕਿ ਤੁਸੀਂ ਇਲੈਕਸ਼ਨ 'ਚ ਖੜਨਾ ਭੁੱਲ ਜਾਓਗੇ।
ਬੋਲੇ ਸੋ ਨਿਹਾਲ।
ਅਸੀਂ ਹੁਣ ਇਹ ਹਟਣਾ ਨਹੀਂਗਾ ਇਹਨਾਂ ਚੀਜ਼ਾਂ ਦੇ ਉੱਤੋਂ। ਅਸੀਂ ਤੁਹਾਨੂੰ ਖਲਾਰਾ ਤੁਹਾਡਾ ਹੱਦੋਂ ਜ਼ਿਆਦਾ ਪਾਵਾਂਗੇ ਇਸ ਚੀਜ਼ ਦੇ ਉੱਤੇ। ਤੁਹਾਡਾ ਕੈਰੀਅਰ, ਅਸੀਂ ਜਿਹੜਾ ਰਾਜਨੀਤਿਕ ਕੈਰੀਅਰ ਖਤਮ ਕਰ ਦਾਂਗੇ ਤੁਹਾਡਾ, ਖਤਮ, ਜੇ ਤੁਸੀਂ ਸ਼ਡਿਊਲਡ ਕਾਸਟ ਲੋਕਾਂ ਵਾਸਤੇ ਬੋਲਣਾ ਨਾ ਸ਼ੁਰੂ ਕੀਤਾ ਤੇ।
ਬਾਬਾ ਸਾਹਿਬ ਅੰਬੇਡਕਰ ਦੀ ਮੂਰਤੀਆਂ ਦੇ ਨਾਲ ਪਿਛਲੇ 2-3 ਦਿਨਾਂ ਤੋਂ ਕਾਫੀ ਦੁਰਵਿਵਹਾਰ ਹੋ ਰਿਹਾ, ਛੇੜਛਾੜ ਹੋ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਉੱਥੇ ਦੱਸਣਾ ਚਾਹੁੰਦਾ ਕਿ ਇੱਕ ਬਾਹਰ ਬੈਠਾ ਕੁੱਤਾ, ਗੰਦਾ ਆਂਡਾ ਲੋਕਾਂ ਨੂੰ ਇੱਥੇ ਭੜਕਾਉਂਦਾ ਆ। ਆਪਣੇ ਬੱਚੇ ਆਪਣੇ ਇਹਨੇ ਸੈੱਟ ਕੀਤੇ ਹੋਏ ਬਾਹਰ ਵਿਦੇਸ਼ਾਂ ਦੇ ਵਿੱਚ ਜਿਹੜਾ ਹੈਗਾ, ਉਹ ਉੱਥੇ ਬੈਠਾ ਜਿਹੜਾ ਜ਼ਿੰਮੇਵਾਰੀਆਂ ਲੈਂਦਾ ਹੈ ਕਿ ਮੈਂ ਜਿਹੜਾ ਇਹ ਕਰਵਾਇਆ ਹੈਗਾ। ਮੈਂ ਉਹਨੂੰ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਕਿ ਜਿਹੜਾ ਸ਼ੈਡੂਲ ਕਾਸਟ ਭਾਈਚਾਰੇ ਦੇ, ਬਲਕਿ ਹਰ ਇੱਕ ਦੇ ਆਈਡਲ ਅੰਬੇਡਕਰ ਸਾਹਿਬ ਹੈ, ਪਰ ਐਸਸੀ ਪਰਿਵਾਰ ਜਿਹੜੇ ਆ, ਜਿਨ੍ਹਾਂ ਨੂੰ ਜੀਣ ਦਾ ਅਧਿਕਾਰ, ਜਿਨ੍ਹਾਂ ਨੂੰ ਪਾਣੀ ਪੀਣ ਦਾ ਅਧਿਕਾਰ, ਜਿਨ੍ਹਾਂ ਨੂੰ ਪੱਕੇ ਘਰਾਂ 'ਚ ਰਹਿਣ ਦਾ ਅਧਿਕਾਰ, ਜਿਨ੍ਹਾਂ ਨੂੰ ਚੰਗੇ ਕੱਪੜੇ ਪਾਉਣ ਦਾ ਅਧਿਕਾਰ ਡਾਕਟਰ BR Ambedkar ਸਾਹਿਬ ਨੇ ਦਿੱਤਾ, ਅਸੀਂ ਉਹਨੂੰ ਪਰਮੇਸ਼ਰ ਵਾਂਗੂ ਮੰਨਦੇ ਹਾਂ। ਤੇ ਜਿਹੜੇ ਇਹ ਲੋਕ ਬਾਬਾ ਸਾਹਿਬ ਅੰਬੇਡਕਰ ਦੀ ਪ੍ਰਤਿਮਾ ਨੂੰ ਤੋੜਦੇ ਆ, ਉਹ ਸਾਡੀ ਮਾਨ ਮਰਿਆਦਾ ਨੂੰ ਤੋੜ ਰਹੇ ਆ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਉਹਦੇ ਚਮਚਿਆਂ ਨੂੰ, ਉਹ ਬਾਹਰ ਬੈਠੇ ਗੰਦੇ ਆਂਡੇ ਨੂੰ, ਕਿ ਜਿਸ ਦਿਨ ਤੂੰ ਦੱਸ ਕੇ ਆ ਜਿਹੜਾ ਵੀ ਬਾਬਾ ਸਾਹਿਬ ਅੰਬੇਡਕਰ ਦੀ ਪ੍ਰਤਿਮਾ ਤੋੜਨੀ ਆ, ਤੈਨੂੰ ਛਿੱਤਰ ਉਹ ਫੇਰਾਂਗੇ ਜਿਹੜਾ ਜ਼ਿੰਦਗੀ 'ਚ ਯਾਦ ਕਰਦਾ ਹੈ। ਤੁਸੀਂ ਰਾਤ ਦੇ ਹਨੇਰੇ 'ਚ
ਜੋ ਬੋਲੇ ਸੋ ਨਿਰਭੈ।
ਭਗਵਾਨ ਚੋਰਾਂ ਵਾਂਗੂ ਰਾਤ ਦੇ ਹਨੇਰੇ 'ਚ ਹਨੇਰਾ ਜਿਹੜਾ ਵੇਖ ਕੇ ਉਹ ਬਾਬਾ ਸਾਹਿਬ ਅੰਬੇਡਕਰ ਦੀ ਪ੍ਰਤਿਮਾ ਤੋਂ ਇੰਨਾ ਡਰ ਆਉਂਦਾ, ਇੰਨਾ ਖੌਫ ਹੈ ਇਹਨੂੰ ਕਿ ਉਹਦੀ ਰਾਤ ਦੇ ਹਨੇਰੇ 'ਚ ਪ੍ਰਤਿਮਾ ਦੇ ਉੱਤੇ ਰੋੜੇ ਮਾਰਦੇ ਆ, ਪ੍ਰਤਿਮਾ ਨੂੰ ਜਿਹੜਾ ਆ ਠੇਸ ਪਹੁੰਚਾਉਂਦੇ ਆ। ਦਿਨ ਦਿਹਾੜੇ ਆ ਕੇ ਦਿਖਾਉਣ, ਆਪਣੇ ਨਿਆਣੇ ਭੇਜੇ ਪੰਨੂ, ਇਹਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਜਿਹੜੀ ਆ ਬਾਬਾ ਸਾਹਿਬ ਅੰਬੇਡਕਰ ਦੀ ਪ੍ਰਤਿਮਾ ਨੂੰ ਠੇਸ ਪਹੁੰਚਾਈ ਜਾਂਦੀ ਆ। ਬਾਬਾ ਸਾਹਿਬ ਅੰਬੇਡਕਰ ਗਰੀਬਾਂ, ਬੇਸਹਾਰਾ, ਮਜਲੂਮਾਂ ਦੇ ਜਿਹੜੇ ਆਈਡਲ ਆ, ਤੇ ਅਸੀਂ ਅੰਬੇਡਕਰ ਸਾਹਿਬ ਦੇ ਪ੍ਰਤੀ ਭੱਦੀ ਸ਼ਤਾਬਦੀ ਤੇ ਅੰਬੇਡਕਰ ਸਾਹਿਬ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਆ ਇਹ ਰੋੜਾ ਜਿਹੜਾ ਆ ਮਾਰਦੇ ਆ, ਉਹ ਬਰਦਾਸ਼ਤ ਨਹੀਂ ਕਰਾਂਗੇ। ਇਹ ਬਾਬਾ ਸਾਹਿਬ ਅੰਬੇਡਕਰ ਦੇ ਅਸੀਂ ਹਮੇਸ਼ਾ, ਬਾਬਾ ਸਾਹਿਬ ਅੰਬੇਡਕਰ ਅਮਰ ਰਹੇ,
ਅਮਰ ਰਹੇ, ਅਮਰ ਰਹੇ। ਇਸ ਵਕਤ ਮੇਰੇ ਨਾਲ ਸਰਦਾਰ ਅਮਰੀਕ ਸਿੰਘ ਜੀ, ਐਸਸੀ ਫਰੰਟ ਦੇ ਪ੍ਰਧਾਨ ਵੀ ਮੌਜੂਦ ਹਨ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ?
ਔਰ ਜਿੱਥੇ ਗੱਲ ਕਰੀਏ ਜੀ ਵੀ ਦਲਿਤ ਵਿਰੋਧੀ ਤੁਸੀਂ ਸਿਰਜਣਾ ਦੀ ਗੱਲ ਕੀਤੀ ਹੈ, ਮੈਂ ਉੱਥੇ ਕਿਸੇ ਵੀ ਉਹਨਾਂ ਪਾਰਟੀ ਨੂੰ ਕਸੂਰਵਾਰ, ਗੁਨਾਹਗਾਰ ਨਹੀਂ ਮੰਨਦਾ।
ਜਿੰਨਾ ਮੈਂ ਆਪਦੇ ਸਮਾਜ ਦੇ ਲੀਡਰਾਂ ਨੂੰ ਮੰਨਦਾ। ਅਸਲ ਦੇ ਵਿੱਚ ਇੱਕ ਪੰਜਾਬੀ ਦੀ ਕਹਾਵਤ ਆ ਵੀ ਜਿਹੜਾ ਜਿਹਦੇ ਘਰ ਮਜ਼ਦੂਰੀ ਕਰਦਾ, ਉਹਦੇ ਖਿਲਾਫ ਬੋਲ ਨਹੀਂ ਸਕਦਾ। ਮੈਂ ਇੱਥੇ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਦੱਸਣੀ ਚਾਹੁੰਦਾ, ਸਾਡੇ ਬੇਸ਼ੱਕ ਐਸਸੀ ਸਮਾਜ ਦੇ ਲੀਡਰ ਜਿੱਡੇ ਮਰਜ਼ੀ ਪਦਾਂ ਤੇ ਆ, ਅੱਜ ਵੀ ਬੇਸ਼ੱਕ ਦੀ ਸਾਡੇ ਖਜ਼ਾਨਾ ਮੰਤਰੀ ਐਸਸੀ ਸਮਾਜ ਦੇ ਆ, ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਕਹਿਣ ਤੋਂ ਕਦੇ ਗੁਰੇਜ਼ ਨਹੀਂ ਕਰੂੰਗਾ, ਉਹ ਸਮਾਜ ਦੇ ਨਹੀਂ, ਪਾਰਟੀਆਂ ਦੇ ਸੀਰੀ ਲੱਗੇ ਹੋਏ ਆ। ਤੇ ਜਿਹੜੀਆਂ ਪਾਰਟੀਆਂ ਦੇ ਸੀਰੀ ਲੱਗੇ ਆ, ਉਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ, ਸੀਰੀ ਘਰ ਦਾ ਇੱਕ ਹੀ ਹੁੰਦਾ, ਸਾਰਾ ਸਮਾਜ ਨਹੀਂ ਹੁੰਦਾ। ਆਉਣ ਵਾਲੇ ਟਾਈਮ 'ਚ ਤੁਸੀਂ ਇਹ ਅੱਖਾਂ ਖੋਲ੍ਹ ਲਓ, ਕੰਨ ਖੋਲ੍ਹ ਲਓ, ਇਹ ਸਮਾਜ ਜਿਹੜੇ ਤੁਸੀਂ ਸੀਰੀ ਰੱਖੇ ਹੋਏ ਆ, ਇਹ ਇਕੱਲੇ ਤੁਹਾਡੇ ਸੀਰੀ ਰਹਿ ਜਾਣੇ ਆ। ਉਸ ਤੋਂ ਬਾਅਦ 'ਚ ਮੈਂ ਦੱਸ ਦੇਣਾ ਚਾਹੁੰਦਾ, ਟੋਟਲ ਹੀ ਪਾਰਟੀਆਂ ਦੇ ਵਿੱਚ ਸਰਕਾਰ ਨੇ ਸਾਡੇ ਹੱਕ 'ਚ ਬਿਲਕੁਲ ਨਹੀਂ ਬੋਲਣਾ, ਕਿਉਂਕਿ ਸਰਕਾਰਾਂ ਕਦੇ ਨਹੀਂ ਬੋਲਦੀਆਂ, ਜਿਹੜੀ ਵੀ ਸਰਕਾਰ ਸੱਤਾਧਾਰੀ ਆ। ਉਸ ਤੋਂ ਬਾਅਦ 'ਚ ਆਪੋਜੀਸ਼ਨ ਆ, ਅਸੀਂ ਜਿੱਥੇ ਸਰਕਾਰ ਦਾ ਵਿਰੋਧ ਕਰਦੇ, ਉੱਥੇ ਆਪੋਜੀਸ਼ਨ ਦਾ ਵਿਰੋਧ ਕਰਦੇ ਆ, ਚਰਨਜੀਤ ਚੰਨੀ ਦਾ ਵਿਰੋਧ ਕਰਦੇ ਆ, ਬੇਸ਼ੱਕ ਕਿਸੇ ਹੋਰ ਵੀ ਪਾਰਟੀਆਂ ਦੇ ਜਿੰਨੇ ਵੀ ਆ ਐਸਸੀ ਸਮਾਜ ਦੇ ਸਾਡੇ ਆਪਦੇ ਆਪ 'ਚ ਧਨਾਢ ਲੀਡਰ ਕਹਾਉਂਦੇ ਆ। ਮੈਂ ਉਹਨਾਂ ਨੂੰ ਇੱਕ ਤੁਹਾਡੇ ਮਾਧਿਅਮ ਰਾਹੀਂ ਗੱਲ ਦੱਸਣੀ ਚਾਹੁੰਦਾ ਵੀ ਉਸ ਸਮੇਂ ਨੂੰ ਯਾਦ ਕਰ ਲੈਣ, ਪਿਛਲਾ ਹੁਣੇ ਹੀ ਦਿਮਾਗ ਰਾਹੀਂ ਤੇ ਅੱਖਾਂ ਰਾਹੀਂ ਘੁੰਮ ਜਾਣਾ। ਸਾਡੇ ਗੁਰਦੇਵ ਬਾਦਲ ਜੀ ਦੂਜੇ ਬਾਦਲ ਵੱਜਦੇ ਸੀ, ਦੂਜੇ ਮੁੱਖ ਮੰਤਰੀ ਵੱਜਦੇ ਸੀ। ਉਹਨਾਂ ਦੇ ਇੱਕ ਰਿਸ਼ਤੇਦਾਰ ਹੋਰ ਸੀਗੇ ਸਰਦਾਰ ਸ਼ੀਤਲ ਸਿੰਘ ਜੀ, 3 ਵਾਰ MLA ਰਹੇ ਆ, ਸੰਸਦ ਸਕੱਤਰ ਰਹੇ ਆ। ਅੱਜ ਤੁਸੀਂ ਯਾਦ ਕਰਕੇ ਵੇਖੋ ਉਹਨਾਂ ਦਾ ਕੀ ਰੁਤਬਾ ਸੀ, ਕੀ ਮਾਣ ਸੀ। ਅੱਜ ਉਹਨਾਂ ਨੂੰ ਕੋਈ ਬੇਰਾਂ ਵੱਟੇ ਨਹੀਂ ਜਾਣਦਾ। ਤੇ ਆਉਣ ਵਾਲੇ ਟਾਈਮ 'ਚ ਮੈਂ ਉਹਨਾਂ ਲੀਡਰਾਂ ਨੂੰ ਦੱਸ ਦੇਣਾ ਚਾਹੁੰਦਾ ਜਿਹੜੇ ਵੱਡਿਆਂ ਵੱਡਿਆਂ ਪਦਾਂ ਤੇ ਬੈਠੇ ਆ, ਪਦਾਂ ਦੇ ਮਾਲਕ ਹੋਏ ਬੈਠੇ ਆ, ਆਪਦੇ ਜਾਣੇ ਇਹ ਸੋਚਦੇ ਆ ਵੀ ਸਾਡੀ ਕੋਈ ਹਵਾ ਨਹੀਂ ਵਹਿੰਦਾ। ਜੇ ਤੁਹਾਨੂੰ ਉਹਨਾਂ ਨੂੰ ਤਾਂ ਸ਼ਾਇਦ ਕੋਈ ਵੈਸੇ ਪੁੱਛ ਲੈਂਦਾ ਹੋਇਆ, ਤੁਹਾਡੇ ਕਿਸੇ ਨੇ ਸਿਵਿਆਂ 'ਚ ਨਹੀਂ ਆਉਣਾ, ਤੁਹਾਡੀ ਕਿਸੇ ਨੇ ਅਫਸੋਸ ਕਰਨ ਨਹੀਂ ਆਉਣਾ। ਅਸੀਂ ਉੱਥੇ ਉਸ ਦਿਨ ਇਹ ਕਵਾਂਗੇ, ਇਹ ਜਿਹੜੇ ਮਰ ਗਏ ਆ, ਇਹ ਚੰਗਾ ਹੋ ਗਿਆ, ਜਿਵੇਂ ਆਮ ਹਾਂਜੀ ਸਾਡੇ ਮਗਰੋਂ ਲਹਿ ਗਏ। ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਉਸ ਤਰੀਕੇ ਵਿਰੋਧ ਕਰਾਂਗੇ ਤੇ ਅਸੀਂ ਪਰਮਾਤਮਾ ਅੱਗੇ ਅਰਦਾਸਾਂ ਵੀ ਕਰਨੀਆਂ ਸ਼ੁਰੂ ਕਰਾਂਗੇ, ਉਹਨਾਂ ਦੇ ਨਾਂ ਦੀਆਂ ਦੇਗਾਂ ਕਰਾਵਾਂਗੇ ਵੀ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਜਲਦੀ ਚੱਕ ਲਾ, ਕਿਉਂਕਿ ਸਾਡੇ ਸਮਾਜ ਦਾ ਇੰਨਾ ਦੁਰਵਿਵਹਾਰ ਕਰ ਰਹੇ, ਉਹਨਾਂ ਦਾ ਅੱਗੇ ਵਧਣ ਦੇ ਵਿੱਚ ਐਡੇ ਰੋੜਾ ਬਣੇ ਹੋਏ ਆ ਵੀ ਇਹਨਾਂ ਦਾ ਜਲਦੀ ਤੋਂ ਜਲਦੀ ਇਸ ਜਗ੍ਹਾ, ਇਸ ਥਾਂ ਤੋਂ ਨਿਪਟਾਰਾ ਕਰਦੇ, ਇਹਨਾਂ ਨੂੰ ਸਾਡੇ ਮਗਰੋਂ ਲਾਹ ਦੇ। ਆਉਣ ਵਾਲੇ ਟਾਈਮ ਦੇ ਵਿੱਚ ਨਵੀਂ ਜਨਰੇਸ਼ਨ ਉਹਨਾਂ ਕੁਰਸੀਆਂ ਤੇ ਬੈਠੇ, ਉਹਨਾਂ ਕੁਰਸੀਆਂ ਦੀ ਮਾਲਕ ਹੋਵੇ ਤੇ ਇਹਨਾਂ ਤੋਂ ਖਹਿੜਾ ਛੁੱਟੇ। ਜਿੱਥੇ ਬੇਸ਼ੱਕ ਚਰਨਜੀਤ ਚੰਨੀ ਆ ਜਾਂ ਕੋਈ ਹੋਰ ਆ, ਉਹ ਜਿੱਥੇ ਕਿਸਾਨੀ ਦੀ ਗੱਲ ਕਰਦੇ, ਸਾਨੂੰ ਕੋਈ ਨਹੀਂ, ਬੇਸ਼ੱਕ ਕਿਸੇ ਦੀ ਗੱਲ ਕਰੋ, ਵਪਾਰਕ ਅਦਾਰਿਆਂ ਦੀ ਗੱਲ ਕਰੋ, ਪਰ ਸਾਡੇ ਐਸਸੀ ਸਮਾਜ ਦੀ ਗੱਲ ਕਰਨੀ ਸ਼ੁਰੂ ਕਰੋ। ਤੇ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਸਾਰੀਆਂ ਪਾਰਟੀਆਂ ਨੂੰ ਗੱਲ ਕਰਦਾ, ਸੱਤਾਧਾਰੀ ਨੂੰ ਵੀ ਗੱਲ ਕਹਿ ਦੇਣੀ ਚਾਹੁੰਦਾ। ਦੇਖੋ, ਇੱਕ ਸਮਾਜ ਨੇ ਪਹਿਲਾਂ ਗੱਲ ਕਰਤੀ ਆ ਵੀ ਅਸੀਂ ਬੀਜੇਪੀ ਨੂੰ ਪਿੰਡਾਂ 'ਚ ਨਹੀਂ ਵੜਨ ਦਿਆਂਗੇ। ਹੁਣ ਗੱਲ ਕੀਤੀ ਆ ਵੀ ਆਮ ਆਦਮੀ ਪਾਰਟੀ ਨੂੰ ਪਿੰਡਾਂ 'ਚ ਨਹੀਂ ਵੜਨ ਦਿਆਂਗੇ। ਉਹਦੇ ਤੋਂ ਬਿਨਾਂ 40% ਆਬਾਦੀ ਹੋਰ ਬੈਠੀ ਆ ਪੰਜਾਬ ਦੇ ਵਿੱਚ, ਜਿਹੜੀ ਤੁਹਾਨੂੰ ਪਿੰਡਾਂ 'ਚ ਵਾੜ ਸਕਦੀ ਆ। ਤੁਸੀਂ ਉਹਨਾਂ ਲਈ ਮੂੰਹ ਖੋਲੋ, ਤੁਸੀਂ ਉਹਨਾਂ ਲਈ ਮੂੰਹ ਨਹੀਂ ਖੋਲ੍ਹਦੇਗੇ। ਜੇ ਤੁਹਾਡਾ ਮੂੰਹ ਬੰਦ ਰਿਹਾ ਤਾਂ ਤੁਹਾਨੂੰ ਇਹ ਦੱਸ ਦਿੰਦੇ, ਉਹਨਾਂ ਨੇ ਤਾਂ ਪਤਾ ਨਹੀਂ ਕੀ ਕਰਨਾ ਜਾਂ ਨਹੀਂ ਕੀ ਨਹੀਂ ਕਰਨਾ। ਉਹਨਾਂ ਦੀਆਂ ਬੁੜੀਆਂ ਗੋਹੇ ਨੂੰ ਹੱਥ ਲਾਉਣ ਲੱਗੀਆਂ 100 ਵਾਰੀ ਸੋਚਣਗੀਆਂ, ਸਾਡੀਆਂ ਬੁੜੀਆਂ ਉਹ ਗੋਹਾ ਪੱਥਦੀਆਂ, ਤੁਹਾਡੇ ਮੂੰਹ ਤੇ ਮਾਰਾਂਗੇ ਜੇ ਸਾਡੇ ਸਮਾਜ ਪ੍ਰਤੀ ਗੱਲ ਨਾ ਕੀਤੀ।
ਬਜਟ ਸੈਸ਼ਨ ਲੰਘਿਆ ਹੈ, ਬਜਟ ਦੇ ਵਿੱਚ ਐਸਸੀ ਭਾਈਚਾਰੇ ਲਈ ਕਿੰਨਾ ਕੁ ਕੁਝ ਦੇਖਦੇ ਆ ਰੱਖਿਆ ਗਿਆ ਜਾਂ ਕੀ ਗਿਆ, ਬਜਟ ਬਾਰੇ ਕੀ ਕਹਿਣਾ ਚਾਹੋਗੇ?
ਲਗਾਤਾਰ ਤੀਸਰਾ ਬਜਟ ਹੈ ਜੀ, ਜਿਹੜਾ ਤੁਸੀਂ ਮੈਨੂੰ ਪੁੱਛਿਆ ਕਿ ਕੀ ਹੈ ਸਰਕਾਰ ਨੇ ਕੀ ਕੀਤਾ, ਤੀਸਰਾ ਬਜਟ ਹੈ। ਆਪਾਂ ਮਨਪ੍ਰੀਤ ਬਾਦਲ ਨੂੰ ਖਾਲੀ ਪੀਪਾ ਕਹਿੰਦੇ ਸੀ, ਪਰ ਇਹ ਜਿਹੜਾ ਬੰਦਾ ਹੈ ਹਰਪਾਲ ਸਿੰਘ ਚੀਮਾ ਖਜ਼ਾਨਾ ਮੰਤਰੀ, ਇਹ ਤਾਂ ਸਾਡੀ ਸਮਾਜ ਤੋਂ ਆ। ਔਰ ਪਿਛਲੇ 3 ਸਾਲ 'ਚ ਜਦੋਂ ਜਦੋਂ ਇਸ ਪੀਪੇ 'ਚ ਹੱਥ ਪਾਇਆ, ਉਦੋਂ ਦਲਿਤ ਮਜ਼ਦੂਰ ਇੱਕ ਸ਼ਬਦ ਵੀ ਵਿੱਚੋਂ ਨਹੀਂ ਨਿਕਲਿਆ। ਤੀਸਰਾ ਬਜਟ ਹੈ। ਔਰ ਦੂਜੇ ਪਾਸੇ ਚੀਮਾ ਸਾਹਿਬ ਦੇ ਦਿਲ ਜਿਹੜਾ ਵਾ, ਜਿਹੜਾ ਮਿੱਤਰ ਕੀੜਾ ਹੈ, 14,500 ਰੁਪਈਆ ਕਿਸਾਨੀ ਖੇਤਰ ਲਈ ਇੱਕ ਵੱਖਰਾ ਬਜਟ ਐਲੋਕੇਟ ਕੀਤਾ ਗਿਆ, 9300 ਕਰੋੜ ਰੁਪਈਆ ਬਿਜਲੀ ਸਬਸਿਡੀ ਔਰ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਮੁਆਵਜ਼ੇ ਔਰ ਫਸਲਾਂ ਦੀਆਂ ਕੀਮਤਾਂ ਸਭ ਕੁਝ ਫਿਕਸ ਕੀਤੀਆਂ ਗਈਆਂ। ਓਵਰਆਲ ਖੇਤੀਬਾੜੀ ਦਾ ਇੱਕ ਸ਼ਾਨਦਾਰ ਬਜਟ, ਪਰ ਦਲਿਤ ਮਜ਼ਦੂਰਾਂ ਦੀ 40% ਆਬਾਦੀ ਲਈ ਜ਼ੀਰੋ।
ਨਵਦੀਪ ਜੀ, ਕੀ ਕਹਿਣਾ ਚਾਹੋਗੇ ਜੋ ਅੱਜ ਦੀ ਇਹ ਮੋਟਰਸਾਈਕਲ ਰੈਲੀ ਰੱਖੀ ਗਈ ਸੀ ਸਮਾਜ ਵੱਲੋਂ?
ਸਭ ਤੋਂ ਪਹਿਲਾਂ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਸਾਡਾ ਅੱਜ ਦੀ ਜਿਹੜੀ ਮੋਟਰਸਾਈਕਲ ਰੈਲੀ ਆ, Dharamkot ਸ਼ਹਿਰ ਤੋਂ ਸ਼ੁਰੂ ਹੋਈ। ਸਾਡੀ ਜਿਹੜੀ ਸਭ ਤੋਂ ਵੱਡੀ ਮੰਗ ਸੀ, ਉਹ 12.5% ਦੀ ਸੀ, ਜੋ ਕਿ ਸਾਡਾ ਸੰਵਿਧਾਨ ਵਿੱਚ ਬਣਦਾ ਰਾਖਵਾਂਕਰਨ ਹੈ, ਕਿਉਂਕਿ ਕਾਫੀ ਸਮੇਂ ਤੋਂ ਜਥੇਬੰਦੀਆਂ ਸੰਘਰਸ਼ ਕਰਦੀਆਂ ਆਈਆਂ। ਅੱਜ ਸਾਡੇ ਡਾਕਟਰ ਰਣਜੀਤ ਸਿੰਘ ਜੀ ਐਸਸੀ ਫਰੰਟ ਨੇ ਵੀ ਇਹ ਮੁੱਦਾ ਚੁੱਕਿਆ ਕਿ ਜੋ ਸਾਡੀਆਂ ਸੰਵਿਧਾਨ ਦੇ ਅੰਦਰ ਸਾਡੇ majhbi ਸਿੱਖ valmik ਸਮਾਜ ਦੀਆਂ ਜਿਹੜੀਆਂ ਅਸਾਮੀਆਂ ਪਈਆਂ, ਉਹਨਾਂ ਨੂੰ ਉਹਦੀ ਉਪਜਾਉਣ ਦੀ ਤਿਉਂ ਹੋਲਡ ਰੱਖਿਆ ਜਾਵੇ, ਇਹਨਾਂ ਤੇ ਹੋਰ ਸਮਾਜ ਦੇ ਜਿਹੜੇ ਬੰਦੇ ਨਾ ਕਾਬਜ਼ ਨਾ ਕੀਤੇ ਜਾਣ, ਕਿਉਂਕਿ ਕੋਈ ਬੜੇ ਸਮੇਂ ਤੋਂ ਚੱਲ ਰਿਹਾ ਕਿ ਕੋਈ ਆਪਣੇ ਗਲਤ ਸਰਟੀਫਿਕੇਟ ਬਣਾ ਕੇ ਸਾਡੀ ਜਗ੍ਹਾ ਤੇ ਹੋਰਾਂ ਕੌਮਾਂ ਨੂੰ ਜਾ ਕੇ ਉੱਥੇ ਉਹ ਜਿਹੜੀਆਂ ਨੌਕਰੀਆਂ ਦਿੱਤੀਆਂ ਜਾਂਦੀਆਂ ਨੇ। ਸਭ ਤੋਂ ਪਹਿਲਾਂ ਮੈਂ ਇਹ ਬੇਨਤੀ ਕਰਦਾ ਆਪਦੇ ਮਾਧਿਅਮ ਰਾਹੀਂ ਸਰਕਾਰ ਨੂੰ ਇਸ ਗੱਲ ਦੀ ਅਲਰਟ ਹੋ ਜਾਣਾ ਚਾਹੀਦਾ ਕਿ ਜਿਹੜੀਆਂ ਸਾਡੀਆਂ ਅਸਾਮੀਆਂ ਨਾਲ ਛੇੜਛਾੜ ਨਾ ਕਰਨ, ਨਹੀਂ ਤਾਂ ਅਸੀਂ ਇਸ ਤੋਂ ਵੱਧ ਜਿਹੜਾ ਸੰਘਰਸ਼ ਤਿੱਖਾ ਹੋਰ ਕਰਾਂਗੇ। ਦੂਜੇ ਨੰਬਰ ਤੇ ਸਰਕਾਰ ਹੋਵੇ 3 ਸਾਲ ਵਾਲੀ ਜਾਂ 73 ਸਾਲ ਵਾਲੀ, ਇਹ ਕੋਈ ਮਾਇਨੇ ਨਹੀਂ ਰੱਖਦੀ। ਸਭ ਤੋਂ ਪਹਿਲਾਂ ਕਿ ਸਾਡੀ ਜਿਹੜੀ ਮਜ਼ਦੂਰ ਗਰੀਬ ਦੀ ਹਾਲਤ ਸੇਮ ਦੀ ਤਿਉਂ ਆ। ਅੱਜ ਤੱਕ ਕਿਸੇ ਨੇ ਗਰੀਬਾਂ ਵਾਸਤੇ ਜਾਂ ਮਜ਼ਦੂਰਾਂ ਵਾਸਤੇ ਕਿਸੇ ਨੇ ਪ੍ਰੋਪਰਲੀ ਮੂੰਹ ਖੋਲ੍ਹਿਆ ਹੀ ਨਹੀਂ। ਸਾਡੇ ਵਾਸਤੇ ਜਿਹੜੇ ਸਾਡੇ ਬਣਦੇ ਹੱਕ ਆ, ਉਹਨਾਂ ਨੂੰ ਵੀ ਫੇਰ ਬਦਲ ਕਰਕੇ ਸਾਨੂੰ ਨੀਚਾ ਦਿਖਾਇਆ ਜਾਂਦਾ। ਤੁਸੀਂ ਸਵਾਲ ਕੀਤਾ ਸੀ ਕਿ ਦਲਿਤਾਂ ਦੀ ਹਾਲਤ ਇਦਾਂ ਕਿਉਂ ਆ? ਬਾਈ ਜੀ, ਅਸੀਂ 86% ਆ, ਕਿਉਂਕਿ ਜਿਹੜੀ ਵੱਡੀ ਤਾਕਤ ਹੋਵੇ ਡਰ ਉਹਦਾ ਹੁੰਦਾ।
ਇਸ ਕਰਕੇ ਸਾਨੂੰ ਇਹ ਗਰੀਬ ਰੱਖਣਾ ਚਾਹੁੰਦੇ ਆ, ਸਾਨੂੰ ਇਹ ਨਿਮਾਣੇ ਰੱਖਣਾ ਚਾਹੁੰਦੇ ਆ ਕਿ ਇਹ ਜਿਹੜੀ ਬੈਠੇ ਹੋਏ ਤਖਤ ਵੱਲ ਝਾਕ ਨਾ ਸਕਣ। ਇਹ ਇਹਨਾਂ ਦੀ ਥਿਊਰੀ ਆ, ਜੋ ਕਿ ਇਹਨਾਂ ਦੇ ਵੱਡੇ ਸਿਰਾਂ ਵਾਲੇ ਇਹਨਾਂ ਨੂੰ ਸਲਾਹਾਂ ਦਿੰਦੇ ਨੇ। ਉਹ ਇਹੀ ਦਿੰਦੇ ਨੇ ਵੀ ਇਹ ਦਲਿਤ ਸਮਾਜ ਨੂੰ ਤੁਸੀਂ ਜਿੰਨਾ ਵੀ ਹੋ ਸਕੇ ਲਤਾੜਿਆ ਜਾਵੇ, ਇਹਨੂੰ ਗਰੀਬ ਰੱਖਿਆ ਜਾਵੇ। ਤੁਸੀਂ ਆਪ ਸਿਆਣੇ ਹੋ, ਜਿਹੜੇ ਬੰਦੇ ਨੂੰ ਰੋਟੀ ਦਾ ਫਿਕਰ ਹੋਵੇ ਉਹ ਰਾਜਨੀਤੀ ਵੱਲ ਕਦੇ ਨਹੀਂ ਝਾਕਦਾ। ਸਾਡੇ ਬੱਚਿਆਂ ਨੂੰ ਅਨਪੜ੍ਹ ਰੱਖਿਆ ਜਾਂਦਾ, ਸਾਡੀ ਸਿੱਖਿਆ ਮਹਿੰਗੀ ਤੋਂ ਮਹਿੰਗੀ ਕੀਤੀ ਜਾਂਦੀ ਆ, ਸਾਡੇ ਸਰਕਾਰੀ ਸਕੂਲਾਂ ਦੇ ਵਿੱਚੋਂ ਟੀਚਰ ਬੰਦ ਕੀਤੇ ਜਾਂਦੇ ਆ, ਸਾਡੇ ਸਰਕਾਰੀ ਸਕੂਲ ਬੰਦ ਕੀਤੇ ਜਾਂਦੇ ਆ। ਇਹ ਜਿਹੜੇ ਧਨਾਢ ਜ਼ਿਮੀਂਦਾਰ ਲੋਕ ਆ, ਵੱਡੇ ਲੋਕ ਆ, ਇਹ ਤਾਂ ਮਾਡਲ ਸਕੂਲਾਂ 'ਚ ਆਪਦੇ ਬੱਚੇ ਪੜ੍ਹਾ ਦੇਣਗੇ ਤੇ ਸਾਡੇ ਬੱਚਿਆਂ ਨੂੰ ਕੀ ਇਹਨਾਂ ਨੇ ਸੀਰੀ ਲਾਉਣਾ। ਪਰ ਇਹ ਹੁਣ ਆਪਦੀ ਮਾਨਸਿਕਤਾ ਜਿਹੜੀ ਬਦਲ ਲੈਣ, ਨਹੀਂ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਇਦੋਂ ਵੀ ਤੇਜ਼ ਕਰਾਂਗੇ। ਮੈਂ ਇਹੀ ਬੇਨਤੀ ਕਰਦਾ, ਇੱਕ ਮੁੱਦਾ ਹੋਰ ਹੈ, ਕਿਉਂਕਿ ਜਿਹੜੀਆਂ ਇੰਡਸਟਰੀਆਂ ਚੱਲ ਰਹੀਆਂ ਉਹਨਾਂ ਦੇ ਬਿੱਲਾਂ ਵਾਸਤੇ ਕੋਈ ਨਹੀਂ ਝਾਕ ਰਿਹਾ। ਸਾਡੇ ਜਿਹੜੇ ਜਿਨ੍ਹਾਂ ਦੇ ਘਰੇ ਇੱਕ ਪੱਖਾ ਇੱਕ ਬਲਬ ਆ, ਉਹਨਾਂ ਦਾ 40-40 ਹਜ਼ਾਰ ਰੁਪਈਆ ਬਿੱਲ ਆਇਆ ਪਿਆ ਤੇ ਇਹਨਾਂ ਨੇ ਆਰਡਰ ਕਰਤਾ ਜਾ ਕੇ ਉਹਨਾਂ ਦੇ ਕਨੈਕਸ਼ਨ ਕੱਟ ਦਿਓ, ਕਿਉਂਕਿ ਗਰਮੀ ਦਾ ਸਮਾਂ ਆਉਣ ਵਾਲਾ ਹੈ, ਕਿਉਂਕਿ ਇਹਨਾਂ ਦੇ ਬੱਚੇ ਮੱਛਰ 'ਚ ਤੜਫਣ, ਅਸੀਂ ਏਸੀਆਂ ਅੰਦਰ ਸੁੱਤੇ ਰਹਾਂ ਤੇ ਇਹ ਤਰਸਦੇ ਰਹਿਣ। ਜਿਹੜਾ ਬੰਦਾ ਤਰਸਦਾ ਉਹ ਰਾਜ ਭਾਗ ਵੱਲ ਵੇਖ ਨਹੀਂ ਸਕਦਾ। ਇਸ ਕਰਕੇ ਇਹਨਾਂ ਨੂੰ ਚਾਹੀਦਾ ਕਿ ਸਾਡੇ ਜਿਹੜੇ ਗਰੀਬ ਪਰਿਵਾਰਾਂ ਦੇ ਬਿੱਲ ਆ ਜਲਦੀ ਤੋਂ ਜਲਦੀ ਮੌਕੇ ਦੀ ਸਰਕਾਰ ਮਾਫ ਕਰੇ, ਠੀਕ ਹੈ, ਨਹੀਂ ਤਾਂ ਅਸੀਂ ਸੜਕਾਂ ਤੇ ਆ ਕੇ ਇਹਨਾਂ ਦੇ ਬਿੱਲਾਂ ਜਿਹੜੇ ਸਾਡੇ ਵੱਡੇ ਵੱਡੇ 40-40 ਹਜ਼ਾਰ, 50-50, ਇੱਕ ਗਰੀਬ ਬੰਦੇ ਦਾ ਜਿਹਦਾ ਇੱਕ ਕਮਰਾ ਉਹਦਾ 50,000 ਬਿੱਲ ਕਿਵੇਂ ਆ ਗਿਆ? ਇਹ ਸਿਰਫ ਪਾਲਿਸੀਆਂ ਸਾਡੇ ਵਾਸਤੇ ਗਲਤ ਬਣਾਉਂਦੇ ਆ, ਆਪਣਾ ਕਾਨੂੰਨ ਬਣਾਉਂਦੇ ਆ। ਸਾਡੇ ਬਾਬਾ ਸਾਹਿਬ ਨੇ ਜੋ ਸਾਨੂੰ ਹੱਕ ਦਿੱਤੇ ਆ ਉਹਨਾਂ ਤੇ ਪਰਦਾ ਪਾ ਕੇ ਇਹ ਆਪਦੇ ਦੁਆਰਾ ਲਾਗੂ ਕੀਤੇ ਕਾਨੂੰਨ ਸਾਡੀ ਸਮਾਜ ਤੇ ਥੋਪਦੇ ਨੇ। ਅਸੀਂ ਇਹਨਾਂ ਨੂੰ ਚੇਤਾਵਨੀ ਦਿੰਦੇ ਆ ਕਿ ਇਹ ਇਦਾਂ ਨਹੀਂ ਹੋਣਾ। ਉਹ ਸਮਾਂ ਬੀਤ ਗਿਆ ਜਦੋਂ ਸਾਡੇ ਬਜ਼ੁਰਗਾਂ ਨੂੰ ਲਤਾੜਿਆ ਜਾਂਦਾ ਸੀ, ਕੁੱਟਿਆ ਜਾਂਦਾ ਸੀ, ਮਾਰਿਆ ਜਾਂਦਾ ਸੀ, ਸਾਡੇ ਕੰਨਾਂ 'ਚ ਛਿੱਕੇ ਢਾਲ ਕੇ ਪਾਏ ਜਾਂਦੇ ਸੀ। ਅਸੀਂ ਹੁਣ ਇੱਕ ਗੱਲ ਕੀਤੀ ਹੈ ਲੀਡਰ ਦੀ, ਲੀਡਰ ਚੰਨੀ ਹੋਵੇ ਜਾਂ ਕੋਈ ਹੋਰ ਹੋਵੇ, ਸਾਨੂੰ ਹੁਣ ਘਰ ਘਰ ਵਿੱਚ ਲੀਡਰ ਪੈਦਾ ਕਰਨਾ ਪਊ। ਸਾਡੀ ਆਵਾਜ਼ ਕਿਸੇ ਨੇ ਨਹੀਂ ਚੁੱਕਣੀ, ਅਸੀਂ ਸਾਨੂੰ ਆਪਦੇ ਗੋਡਿਆਂ ਦੇ ਭਾਰ ਉੱਠ ਕੇ ਆਪਣੀ ਆਵਾਜ਼ ਆਪ ਚੁੱਕਾਂਗੇ। ਅਸੀਂ ਆਪ ਸਾਰੇ ਲੀਡਰ ਹਾਂ, ਅਸੀਂ ਘਰ ਘਰ ਲੀਡਰ ਪੈਦਾ ਕਰਾਂਗੇ। ਮੈਂ ਇੰਨਾ ਕਹਿੰਦਾ ਹੋਇਆ ਆਪਦੇ ਚੈਨਲ ਰਾਹੀਂ ਮੈਂ ਕਹਿੰਦਾ ਕਿ ਸਾਰਾ ਸਮਾਜ ਇੱਕ ਥਾਂ ਇਕੱਠਾ ਹੋਵੇ, ਸਾਰਾ ਸਮਾਜ ਇੱਕ ਆਵਾਜ਼ ਕਰਕੇ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਆਪਣੇ ਹੱਕਾਂ ਵਾਸਤੇ ਲੜੀਏ, ਗਰੀਬਾਂ ਵਾਸਤੇ ਲੜੀਏ, ਮਜ਼ਦੂਰਾਂ ਵਾਸਤੇ ਲੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।